400 ਪਾਰੇ ਹੋਣਾ ਲੇਕਿਨ 400 ਤੱਕ ਕਾਂਗਰਸ ਦੀਆਂ 400 ਦੇ ਪਾਰ ਵਾਲੀਆਂ ਉਹਨਾਂ ਦੀਆਂ ਜਨੀ ਸਾਹਿਬ ਇੱਕ ਸਾਬਕਾ ਮੰਤਰੀ ਸਾਹਿਬ ਸੀਗੇ ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨੂੰ ਸ਼ਾਮਲ ਕਰ ਲਿਆ ਦੇਖੋ ਕਾਂਗਰਸ ਦਾ ਸਮੁੰਦਰ ਹੈ ਇਹਦੇ ਵਿੱਚ ਕੋਈ ਵੀ ਆ ਸਕਦਾ ਸਾਰਿਆਂ ਦਾ ਵੈਲਕਮ ਹੈ ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ ਤਾਂ ਠੀਕ ਹੈ ਜੇ ਕਿ ਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ ਅਕਾਲੀ ਦਮਾ ਜਿਹੜਾ ਬੀਬੀ ਜੀਤੂ ਕੋਲ ਤੁਸੀਂ ਗੱਲ ਕਰ ਰਹੇ ਵੀਡੀਓ ਬਾਰੇ ਉਹਨਾਂ ਦਾ ਨਿਕੰਮ ਬੇ ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤੇਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਆ ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ ਇਲੈਕਸ਼ਨ ਕਮਿਸ਼ਨ ਜਿਹੜੀ ਊਮੈਨ ਇਲੈਕਸ਼ਨ ਕਮਿਸ਼ਨ ਹੈ ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਇਹ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਆ ਉਹਦੇ ਤੇ ਕਾਰਵਾਈ ਕਰਾਉਂਦੀ ਇਹ ਰਾਜਨੀਤਿਕ ਗੱਲਾਂ ਔਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੇ ਚਾਹੀਦੀਆਂ ਬਹੁਤ ਧੰਨਵਾਦ ਆਜੋ ਚਮਕੌਰ ਸਾਹਿਬ ਕਰਦੇ ਆਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ ਸ਼ੁਰੂਆਤ ਕਰ ਰਿਹਾ ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦੇਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ ਪੰਜਾਬ ਚ ਕਿਹਦੇ ਨਾਮ ਕਰ ਲੈ ਦੇਖਦੇ ਆ ਜੀ ਤੇਰਾ ਸਿੱਟਾ ਹੋ ਯਾਰ ਕਿਹੜਾ ਮੁਕਾਬਲਾ ਰਹਿ ਗਿਆ ਇੱਥੇ